ਸ਼੍ਰੀ ਅਕਾਲ ਜੀ, Sangrur Live ਦੇਖ ਰਹੇ ਹੋ ਤੁਸੀਂ ਤੇ ਅੱਜ ਮੈਂ ਆਇਆਂਗਾ The Grad Pre School। ਇੱਥੇ ਕਿਡਜ਼ ਕਾਰਨੀਵਲ ਹੈਗਾ। ਕਿਡਜ਼ ਕਾਰਨੀਵਲ ਯਾਨੀ ਕਿ ਜਿੱਥੋਂ ਬੱਚੇ ਦੀ ਇੱਕ ਫਾਊਂਡੇਸ਼ਨ ਹੁੰਦੀ ਹੈ, ਤਾਂ ਉਹਦੇ ਲਈ ਇਹਨਾਂ ਨੇ ਕਾਰਨੀਵਲ ਹੈ। ਕੀ ਕੁਛ ਹੈ ਕਾਰਨੀਵਲ ਦੇ ਵਿੱਚ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ 'ਚ ਬਣੇ ਰਹੋ, ਕਿਉਂਕਿ ਤੁਹਾਨੂੰ ਜੇਕਰ ਆਪਣੇ ਬੱਚੇ ਦਾ ਚੰਗਾ ਭਵਿੱਖ ਬਣਾਉਣਾ ਹੈ, ਉਹਦੇ ਲਈ ਫਿਰ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ। ਅੱਗੇ ਹੁਣ ਕਾਰਨੀਵਲ ਦੇ ਵਿੱਚ ਫਿਰ ਪਾਰਟੀਸਪੇਟ ਕਰਦੇ ਹਾਂ। ਇਸ ਤੇ ਹੁਣ ਅਲੱਗ ਵੀਡੀਓ ਮੈਂ ਜ਼ਰੂਰ ਬਣਾਉਂਗਾ, ਕਿਉਂਕਿ ਦੇਖੋ ਤੁਸੀਂ ਯਾਰ, ਇੱਕ ਡੇ ਕੇਅਰ ਦੇ ਬੱਚੇ ਲਈ ਐਡੀ ਸਕਰੀਨ ਤਾਂ ਕੁਛ ਤਾਂ ਹੈ। ਚਲੋ ਦੇਖਦੇ ਹਾਂ ਫਿਰ।
ਸਾਡਾ ਥੀਮ ਜਿਹੜਾ ਅੱਜ ਦਾ ਕਾਰਨੀਵਲ ਦਾ ਹੈ ਜੀ, ਉਹ ਇੱਕ ਜਿਹੜੀ ਸਾਡੀ ਟੈਗਲਾਈਨ ਹੈ, ਫੇਰੀ ਲੈਂਡ ਆਫ ਥਾਟਸ, ਅਸੀਂ ਉਸੇ ਟੈਗਲਾਈਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਦਾ ਕਾਰਨੀਵਲ ਕੀਤਾ ਹੈ। ਜਿਹੜਾ ਇਹ ਅਸੀਂ ਕਾਰਨੀਵਲ ਪਲਾਨ ਕੀਤਾ ਹੈ, ਅਸੀਂ ਇਸ ਨੂੰ ਇਸ ਢੰਗ ਨਾਲ ਪਲਾਨ ਕੀਤਾ ਹੈ ਵੀ ਬੱਚਿਆਂ ਦੀ ਵੱਧ ਤੋਂ ਵੱਧ ਐਕਟੀਵਿਟੀਜ਼ ਹੋਣ, ਆਊਟਡੋਰ ਐਕਟੀਵਿਟੀਜ਼ ਹੋਣ। ਜਿੱਦਾਂ ਤੁਸੀਂ ਸਾਡੇ ਸਕੂਲ ਦੇ ਵਿੱਚ ਬਾਹਰ ਦੇਖਿਆ ਵੀ ਹੋਣਾ ਹੈ ਵੀ ਅਸੀਂ ਸਾਰਾ ਸਕੂਲ ਇੱਕ ਆਊਟਡੋਰ ਏਰੀਏ ਦੇ ਹਿਸਾਬ ਨਾਲ ਅਸੀਂ ਪਲਾਨ ਕੀਤਾ ਹੈ। ਜਿਹੜੀ ਸਕੂਲ ਦੀ ਡਾਇਰੈਕਸ਼ਨ ਹੈ, ਉਹ ਵੀ ਇਸ ਹਿਸਾਬ ਦੀ ਹੈ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਆਊਟਡੋਰ ਏਰੀਆ ਦੇ ਵਿੱਚ ਧੁੱਪ ਰਹਿੰਦੀ ਹੈ। ਤਾਂ ਜਿਹੜੀਆਂ ਅੱਜ ਐਕਟੀਵਿਟੀਜ਼ ਹੋਈਆਂ ਨੇ, ਆਊਟਡੋਰ ਗੇਮਸ ਨੇ, ਅਸੀਂ ਇੱਕ ਘੁਮਿਆਰ ਨੂੰ ਵੀ ਲਿਆ ਕੇ ਬਿਠਾਇਆ ਹੈਗਾ ਵੀ ਜਿਹੜਾ ਬੱਚਿਆਂ ਨੂੰ ਲਾਈਵ ਪੋਟਰੀ ਕਿੱਦਾਂ ਹੁੰਦੀ ਹੈ, ਜਿਹੜੀ ਇਹ ਆਰਟ ਹੈ, ਇਹ ਆਪਣੇ ਕੀ ਕਹਿੰਦੇ ਨੇ, ਕਲਚਰ ਦਾ ਇੱਕ ਹਿੱਸਾ ਹੈ ਤੇ ਇਹ ਅੱਜ ਕੱਲ੍ਹ ਅਲੋਪ ਹੋ ਰਹੀ ਹੈ, ਵੀ ਭਾਂਡੇ ਕਿੱਦਾਂ ਬਣਦੇ ਨੇ ਮਿੱਟੀ ਦੇ, ਰਾਈਟ। ਫਿਰ ਅਸੀਂ ਅੱਜ ਆਊਟਡੋਰ ਐਕਟੀਵਿਟੀ ਦੇ ਵਿੱਚ ਇੱਕ ਆਊਟਡੋਰ ਦੇ ਵਿੱਚ ਅਸੀਂ ਸਵਿਮਿੰਗ ਪੂਲ ਦੀ ਵੀ ਅਸੀਂ ਐਕਟੀਵਿਟੀ ਰੱਖੀ ਸੀ, ਅਸੀਂ ਬੋਟਸ ਛੱਡੀਆਂ ਨੇ ਬੱਚਿਆਂ ਨੂੰ ਉਹ ਕਰਵਾਉਣ ਵਾਸਤੇ, ਬੋਟਿੰਗ ਕਰਵਾਉਣ ਵਾਸਤੇ। ਫਿਰ ਜਿੱਦਾਂ ਕਿ ਸਾਡੇ ਪ੍ਰੀ ਸਕੂਲ ਦੇ ਵਿੱਚ ਅਸੀਂ ਸਾਇੰਸ ਦੇ ਉੱਤੇ ਬੜਾ ਜ਼ੋਰ ਦਿੰਦੇ ਹਾਂ, ਤਾਂ ਸਾਡੀ ਸਾਇੰਸ ਲੈਬ ਦੇ ਵਿੱਚੋਂ ਅਸੀਂ ਇੱਕ ਸਾਇੰਸ ਐਕਸਪੈਰੀਮੈਂਟਸ ਬੱਚਿਆਂ ਨੂੰ ਕਰਕੇ ਬਾਹਰ ਦਿਖਾਏ ਨੇ। ਤੇ ਹੁਣ ਕੁਝ ਦੇਰ ਬਾਅਦ ਹੀ, ਸਾਇੰਸ ਐਕਸਪੈਰੀਮੈਂਟ ਤੋਂ ਕੁਝ ਦੇਰ ਬਾਅਦ ਸਾਡੇ ਟੀਚਰਸ ਬੱਚਿਆਂ ਨੂੰ ਸਾਡਾ ਜਿਹੜਾ ਡਰਾਮਾ ਵਾਲੀ ਜਿਹੜੀ ਸਾਡੀ ਲੈਬ ਹੈ, ਉਹ ਵਾਲੇ ਟੀਚਰਸ ਹੁਣ ਬਾਹਰ ਬੈਠ ਕੇ ਬੱਚਿਆਂ ਨੂੰ ਇੱਕ ਸ਼ੋਅ ਕਰਕੇ ਦਿਖਾਉਣਗੇ ਪਪੇਟਸ ਦਾ। ਛੋਟੇ ਬੱਚੇ ਇਹ ਚੀਜ਼ਾਂ ਨੂੰ ਬਹੁਤ ਇੰਜੋਏ ਕਰਦੇ ਨੇ ਜੀ। ਕਿਉਂਕਿ ਅਸੀਂ ਮੰਨਦੇ ਹਾਂ ਕਿ ਛੋਟੇ ਬੱਚਿਆਂ ਦੀ ਡਿਵੈਲਪਮੈਂਟ ਵਾਸਤੇ ਜਿਹੜੇ ਬੱਚਿਆਂ ਦੀ ਸੈਂਸਿਸ ਨੇ, ਸੈਂਸਿਸ ਨੂੰ ਡਿਵੈਲਪ ਕਰਨਾ ਬਹੁਤ ਜ਼ਰੂਰੀ ਹੈ ਤੇ ਉਹ ਸੈਂਸਿਸ ਨੂੰ ਡਿਵੈਲਪ ਕਰਨ ਵਾਸਤੇ ਇੱਦਾਂ ਦੀਆਂ ਐਕਟੀਵਿਟੀਜ਼ ਬਹੁਤ ਜ਼ਿਆਦਾ ਜ਼ਰੂਰੀ ਨੇ।